Kaler Amrit channel ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਮੈਂ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਦੋਸਤੋ, ਮੈਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਬਰਫ਼ 'ਚ ਉੱਗੇ ਅਮਲਤਾਸ ਇਸ ਪੁਸਤਕ ਨੂੰ, ਜਿਸ ਦੇ ਲੇਖਕ ਨੇ ਸ਼੍ਰੀ ਗੁਰਿੰਦਰਜੀਤ ਜੀ। ਇਸ ਪੁਸਤਕ ਦੀ ਇੱਕ ਖਾਸ ਵਿਸ਼ੇਸ਼ਤਾ ਹੈ ਕਿ ਇਸ ਨੂੰ ਇਸ ਸਾਲ ਜਾਣੀ ਕਿ ਦੋ ਹਜ਼ਾਰ ਪੱਚੀ ਦਾ ਪੰਜਾਬੀ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਪੁਰਸਕਾਰ ਮਿਲਿਆ ਹੋਇਆ ਹੈ। ਤੇ ਲਓ ਜੀ, ਫਿਰ ਆਪਾਂ ਇਸ ਦਾ ਅਗਲਾ ਕਾਂਡ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਬਰਫ਼ 'ਚ ਉੱਗੇ ਅਮਲਤਾਸ। ਮਨਿੰਦਰ ਸੂਦ ਸਾਡੇ ਸਾਰਿਆਂ ਤੋਂ ਸਿਆਣਾ ਸੀ। ਉਹਨੇ ਮੇਰੇ ਕੰਨ 'ਚ ਘੁਸਰ-ਮੁਸਰ ਕੀਤੀ, ਬਈ ਸਾਨੂੰ ਕੁਝ ਦੇ ਦੇਣਾ ਚਾਹੀਦਾ। ਉਹਨੇ ਪਿਆਰ ਨਾਲ ਝੱਕਦੇ ਝੱਕਦੇ ਸੌ ਦਮੜੇ ਨਜ਼ਦੀਕ ਖੇਡਦੇ ਬਾਲ ਦੀ ਜੇਬ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਬਾਪੂ ਗੜਕਿਆ ਤੇ ਬਾਲ ਨਹੀਂ ਨਹੀਂ ਕਰਦਾ ਪੈਸੇ ਸੁੱਟ ਕੇ ਦੌੜ ਗਿਆ। ਬਾਬੇ ਦੀ ਗੱਲ ਅਜੇ ਸੰਘ 'ਚ ਹੀ ਸੀ ਕਿ ਅੰਦਰੋਂ ਸ਼ਾਇਦ ਉਹਨਾਂ ਦੀ ਮਾਤਾ ਦਾ ਮੱਥਾ ਵੀ ਠਣਕਿਆ। ਉਹ ਕਾਹਲ 'ਚ ਸਰਦਲ ਤੇ ਆਈ ਤੇ ਆਪਣੇ ਘੁੰਡ 'ਚੋਂ ਬੇਹੱਦ ਗੁੱਸੇ 'ਚ ਬੋਲੀ, ਅਸੀਂ ਚਾਹ ਇਸ ਕਰਕੇ ਨਹੀਂ ਪਿਆਈ। ਸਮਾਂ ਜਿਵੇਂ ਥਾਂਏ ਰੁਕ ਗਿਆ ਹੋਵੇ। ਬੱਕਰੀਆਂ ਦੇ ਲੇਲੇ ਵੀ ਪਲ ਕੁ ਲਈ ਚੁੱਪ ਕਰ ਗਏ। ਸਾਨੂੰ ਆਪਣਾ ਆਪ ਬੌਣਾ ਬੌਣਾ ਜਿਹਾ ਪ੍ਰਤੀਤ ਹੋਇਆ। ਬਾਬੇ ਦੇ ਚਿਹਰੇ ਤੇ ਕਿਸੇ ਮੱਧਕਾਲੀ ਸੂਫੀ ਫਕੀਰ ਦਾ ਜਲੌ ਚੜ੍ਹ ਆਇਆ ਸੀ। ਅਚਾਨਕ ਪਸਰੀ ਇਸ ਚੁੱਪ 'ਚ ਅਲੌਕਿਕ ਆਨੰਦ ਵੀ ਸੀ, ਜਿਵੇਂ ਹੁਣੇ-ਹੁਣੇ ਕੁਦਰਤ ਦਾ ਕੋਈ ਵੱਡਾ ਮਕਸਦ ਸੰਪੂਰਨ ਹੋ ਗਿਆ ਹੋਵੇ। ਐਸਾ ਪ੍ਰਯੋਗ ਅਸੀਂ ਯੂਨੀਵਰਸਿਟੀ ਦੇ ਸਿਲੇਬਸ ਜਾਂ ਸਮਾਜਿਕ ਪ੍ਰਯੋਗਸ਼ਾਲਾ 'ਚ ਕਦੇ ਨਹੀਂ ਸੀ ਚਿਤਵਿਆ। ਅਰਥ ਸ਼ਾਸਤਰ ਦੀ ਇਸ ਕੁਆਰੀ ਪਰਿਭਾਸ਼ਾ ਨੂੰ ਅਜੇ ਖੰਭ ਨਹੀਂ ਸਨ ਲੱਗੇ। ਘਰ ਦੀ ਮਾਣਮੱਤੀ ਮਾਤਾ ਦੀ ਇਹ ਆਵਾਜ਼ ਸਦਾ ਲਈ ਸਾਡੇ ਭਵਿੱਖਤ ਕਾਲ ਤੀਕ ਪਹੁੰਚ ਗਈ। ਟੁੱਟੇ ਟਰੈਕ ਨੂੰ ਵੇਖ ਕੇ ਅਸੀਂ ਆਸਹੀਨ ਹੋ ਗਏ ਸਾਂ। ਅੱਧੇ ਦਿਨ ਦੀ ਚੜ੍ਹੀ ਚੜ੍ਹਾਈ ਸਿਫਰ ਹੋਣ ਨਾਲ ਡਲਹੌਜ਼ੀ ਦੀ ਉਚਾਈ ਚੌਗੁਣੀ ਹੋ ਗਈ ਸੀ। ਹੱਠ ਦਾ ਸੂਚਕ ਵੀ ਹੇਠਾਂ ਪਿਆ ਸੀ। ਉਸ ਵੇਲੇ ਸਾਡੀ ਨਿਗਾਹ ਤੇ ਸੋਚ ਨੂੰ ਇਹ ਇਲਮ ਨਹੀਂ ਸੀ ਹੋਇਆ ਕਿ ਟੁੱਟਾ ਟਰੈਕ ਆਪਣੇ ਆਪ 'ਚ ਨਮਾਰਾ ਬਣ ਕੇ ਪੇਸ਼ ਹੋਇਆ ਹੈ ਤੇ ਵਾਦੀ 'ਚ ਪਹੁੰਚ ਜਾਣ ਨਾਲ ਅੱਧੇ ਦਿਨ ਦੀ ਚੜ੍ਹਾਈ ਅਜਾਈਂ ਨਹੀਂ ਜਾਏਗੀ। ਸਾਨੂੰ ਇੰਜੀਨੀਅਰਿੰਗ ਦੇ ਵਿਦਿਆਰਥੀ ਨੂੰ ਨਹੀਂ ਸੀ ਪਤਾ ਕਿ ਮਾਤਾ ਦੇ ਇੱਕ ਬੋਲ ਨਾਲ ਹਿਮਾਲਿਆ ਸਤਿਕਾਰ ਵਜੋਂ ਨੀਵਾਂ ਹੋ ਸਕਦਾ ਹੈ। ਵਾਦੀ ਦੀ ਗਹਿਰਾਈ ਲੋਹੇ ਦੇ ਸਪਰਿੰਗ ਵਾਂਗ ਜਾਪੀ, ਜਿਹਨੂੰ ਜਿੰਨਾ ਜ਼ਿਆਦਾ ਥੱਲੇ ਨੂੰ ਖਿੱਚੋਗੇ, ਉਹ ਉਸ ਤੋਂ ਵੀ ਜ਼ਿਆਦਾ ਸ਼ਕਤੀ ਨਾਲ ਉੱਪਰ ਨੂੰ ਜਾਵੇਗਾ। ਬਾਪੂ, ਅਸੀਂ ਸਾਰੇ ਵੱਖ-ਵੱਖ ਸ਼ਹਿਰ ਦੇ ਵਾਸੀ ਹਾਂ। ਕੀ ਪਤਾ ਫਿਰ ਕਦੇ ਐਸਾ ਸਬੱਬ ਬਣੇ ਜਾਂ ਨਾ ਬਣੇ। ਸਾਡੀ ਦਿਲੀ ਇੱਛਾ ਹੈ ਕਿ ਤੁਸੀਂ ਆਪਣੀ ਇਸ ਮਿਲਣੀ ਨੂੰ ਆਪਣਿਆਂ ਚੇਤਿਆਂ 'ਚ ਰੱਖੋ। ਇਸੇ ਲਈ ਕੋਈ ਨਿਸ਼ਾਨੀ ਦੇਣੀ ਚਾਹੁੰਦਾ ਹਾਂ, ਪਰ ਸਾਡੇ ਕੋਲ ਪੈਸਿਆਂ ਤੋਂ ਬਗੈਰ ਹੋਰ ਕੁਝ ਵੀ ਨਹੀਂ। ਮੈਂ ਹੱਥ ਜੋੜ ਕੇ ਅਰਜ਼ੋਈ ਕੀਤੀ। ਬਾਪੂ ਅਚਾਨਕ ਮੰਜੇ ਤੋਂ ਉੱਠਿਆ, ਨਾਲ ਲੱਗੀ ਸਰਕਾਰੀ ਟੂਟੀ ਤੇ ਹੱਥ ਧੋਤੇ, ਆਪਣੀ ਪਹਾੜੀ ਲਹਿਜੇ 'ਚ ਬੰਨ੍ਹੀ ਪੱਗ ਨੂੰ ਰਤਾ ਕੁ ਹੋਰ ਸੰਵਾਰਿਆ ਅਤੇ ਫੇਰ ਮੇਰੀ ਬਾਂਹ ਫੜ ਕੇ ਕਹਿੰਦਾ, ਆਹ ਕੜਾ ਦੇ ਜਾਓ, ਅਸੀਂ ਸਾਂਭ ਕੇ ਰੱਖਾਂਗੇ।
ਮੇਰਾ ਸਰਬ ਲੋਅ ਦਾ ਘੜਾ ਜਿਵੇਂ ਬਾਗੋ-ਬਾਗ ਹੋ ਗਿਆ ਹੋਵੇ, ਸ਼ਾਇਦ ਇਹ ਸੋਚ ਕੇ ਕਿ ਉਹ ਸਾਡੇ ਬਾਪੂ ਦੇ ਟੱਬਰ ਨਾਲ ਅਨਮੋਲ ਰਿਸ਼ਤੇ ਦੀ ਅਟੁੱਟ ਕੜੀ ਬਣਨ ਜਾ ਰਿਹਾ ਹੈ। ਵਾਦੀ 'ਚ ਵਸਦੇ ਇਸ ਚੋਟੀ ਦੇ ਪਰਿਵਾਰ ਦੀ ਅਮੀਰੀ ਅਤੇ ਸਿਰੜ ਨੂੰ ਵੇਖ ਕੇ ਅਲਵਿਦਾ ਕਹਿਣਾ ਤਾਂ ਭਾਵੇਂ ਹੰਝੂਆਂ ਨਾਲ ਭਰਿਆ ਰਿਹਾ, ਪਰ ਸਾਡੀਆਂ ਥੱਕੀਆਂ ਟੁੱਟੀਆਂ ਲੱਤਾਂ 'ਚ ਫੌਲਾਦ ਭਰ ਆਇਆ ਅਤੇ ਅਸੀਂ ਡਲਹੌਜੀ ਦੀ ਚੜ੍ਹਾਈ ਬਾਪੂ ਦੇ ਟੱਬਰ ਦੀਆਂ ਗੱਲਾਂ ਕਰਦੇ-ਕਰਦੇ ਫਤਿਹ ਕਰ ਲਈ। ਸਾਡੇ ਜਮਾਤੀਆਂ ਦਾ ਇਹ ਗਰੁੱਪ ਗ੍ਰੈਜੂਏਸ਼ਨ ਤੋਂ ਬਾਅਦ ਕਈ ਮੁਲਕਾਂ 'ਚ ਬਿਖਰ ਗਿਆ, ਪਰ ਕਈ ਦਹਾਕਿਆਂ ਬਾਅਦ ਵੀ ਇਹ ਸ਼ੁਭ ਮਿਲਣੀ ਆਪਣੇ ਦੋਸਤਾਂ ਨੂੰ ਕਾਲ ਬਿੰਦੂ ਤੇ ਇਕੱਠਾ ਕਰ ਦਿੰਦੀ ਹੈ। ਇਹ ਕਥਾ ਜਿੰਨੀ ਪੁਰਾਣੀ ਹੁੰਦੀ ਜਾਂਦੀ ਹੈ, ਸਾਡੇ ਮਨਾਂ 'ਚ ਇਹਦੇ ਰੰਗ ਹੋਰ ਵੀ ਗੂੜ੍ਹੇ ਹੁੰਦੇ ਜਾਂਦੇ ਹਨ। ਬੰਦਾ ਵਪਾਰੀ। ਕਾਂ ਦਾ ਚਿੱਤ ਕਰੇ ਖੋਹ ਲਵੇ ਮੇਰਾ ਮੋਬਾਈਲ, ਵੱਢ ਦੇਵੇ ਡੀਜੇ ਦੀਆਂ ਤਾਰਾਂ, ਉਹ ਕੁਲਾਵੇ ਸਭ ਸੁਣਨ, ਬੇਬੇ ਮਾਂਹ ਧਰੇ, ਆਉਣ ਪ੍ਰਾਹੁਣੇ। ਟੌਮੀ ਦਾ ਚਿੱਤ ਕਰੇ ਸੁੱਟ ਡੌਗੀ ਫੂਡ, ਭੁੱਖਾ ਸੌਵੇਂ, ਸਕੂਟਰਾਂ ਪਿੱਛੇ ਭੱਜੇ ਦਰ ਜਾਵੇ, ਬੁਰਕੀ ਬੁਰਕੀ ਖਾਵੇ। ਗਾਂ ਦਾ ਚਿੱਤ ਕਰੇ ਆਪਣੇ ਲਹੂ ਦੀ ਬੂੰਦ-ਬੂੰਦ ਦੁੱਧ 'ਚ ਬਦਲ ਦਏ, ਭਰ ਦੇਵੇ ਬਾਲਟੀਆਂ, ਕੋਈ ਨਾ ਭਰੇ ਥੈਲੀਆਂ, ਕੋਈ ਨਾ ਲਾਵੇ ਟੀਕੇ। ਕੁੱਕੜ ਦਾ ਚਿੱਤ ਕਰੇ ਚਿਕਨ ਫੈਕਟਰੀ ਦੀ ਬੈਲਟ ਤੋਂ ਭੱਜ ਪਿੰਡ ਜਾਵੇ, ਸੁੱਤੀ ਕਲਾ ਜਗਾਵੇ, ਲੋਕੀ ਜਾਗਣ, ਸਾਂਭਣ ਮੁੱਕਦਾ ਸੁੱਕਦਾ ਪਿੰਡ, ਫਿਰ ਭਾਵੇਂ ਭੁੰਨਣ ਮੁਰਗੇ। ਡੱਡੂ ਦਾ ਚਿੱਤ ਕਰੇ ਕੁਤਰ ਦੇਵੇ ਤਾਰਾਂ ਵਾਸ਼ਿੰਗ ਮਸ਼ੀਨ ਦੀਆਂ, ਕੋਈ ਸੋਹਣੀ ਖੂਹ ਤੇ ਆ ਕੇ ਧੋਵੇ ਕੱਪੜੇ, ਡੱਡੂ ਅੱਖ ਮਾਰੇ। ਇੱਕ ਆਹ ਬੰਦਾ ਵਪਾਰੀ ਜਿਹਦਾ ਚਿੱਤ ਕਰੇ ਸੱਪ ਡੰਗੇ, ਜ਼ਹਿਰ ਫੈਲੇ, ਸੱਪ ਮਰੇ। ਤੇ ਅਗਲਾ ਕਾਂਡ ਦੋਸਤੋ, ਉਹ ਹੈ ਕੁਆਂਟਮ ਰਿਸ਼ਤੇ। ਕੈਂਬਰਿਜ, ਮੈਸਾਚੂਸਟਸ ਦੁਨੀਆ ਦੇ ਨਕਸ਼ੇ ਤੇ ਉੱਚ ਵਿੱਦਿਆ ਦਾ ਮੱਕਾ ਆਖਿਆ ਜਾਂਦਾ ਹੈ। ਇਹ ਬੋਸਟਨ ਮਹਾਨਗਰ ਦਾ ਭਾਗ ਹੈ ਤੇ ਚਾਰਲਸ ਦਰਿਆ ਦੇ ਨਾਲ-ਨਾਲ ਵਸਿਆ ਹੋਇਆ ਹੈ। ਨਵੇਂ ਸਾਲ ਤੋਂ ਬਾਅਦ ਨਾਰਥ ਈਸਟਰਨ ਯੂਨੀਵਰਸਿਟੀ 'ਚ ਸਾਡਾ ਸਮੈਸਟਰ ਅਜੇ ਥੋੜ੍ਹੇ ਦਿਨਾਂ ਤੱਕ ਸ਼ੁਰੂ ਹੋਣਾ ਸੀ। ਕਈ ਦਿਨਾਂ ਤੋਂ ਸੂਰਜ ਨਹੀਂ ਸੀ ਚਮਕਿਆ। ਕ੍ਰਿਸਮਸ ਤੋਂ ਬਾਅਦ ਠੰਡ ਨੇ ਛੜੱਪੇ ਮਾਰ-ਮਾਰ ਕੇ ਬਰਫ਼ ਦੇ ਢੇਰ ਲਾ ਦਿੱਤੇ ਸਨ। ਇਸ ਸਿਆਲ ਦਾ ਇਹ ਤੀਜਾ ਵੱਡਾ ਸਨੋ ਸਟਾਰਮ, ਬਰਫ਼ੀਲਾ ਤੂਫਾਨ ਸੀ। ਬਰਫ਼ ਹਟਾਉਣ ਵਾਲੇ ਟਰੱਕ ਸੜਕਾਂ ਤੇ ਬੜ੍ਹਕਾਂ ਮਾਰਦੇ ਘੁੰਮਦੇ ਰਹਿੰਦੇ। ਸੜਕ ਤੋਂ ਕਰਾਹ ਕੇ ਘਰਾਂ ਮੂਹਰੇ ਲੂਣੀ ਬਰਫ਼ ਦੇ ਪਹਾੜ ਬਣਾ ਦਿੰਦੇ। ਫੁੱਟਪਾਥਾਂ ਤੇ ਸ਼ੀਸ਼ਾ ਬਣੀ ਬਰਫ਼ ਤੇ ਪੈਰ ਧਰਦਿਆਂ ਹੀ ਮੈਨੂੰ ਆਪਣੇ ਪਿੰਡ ਦੀ ਬਾਹਰਲੀ ਫਿਰਨੀ ਦੀ ਤਿਲਕਵੀਂ ਚੀਕਣੀ ਮਿੱਟੀ ਚੇਤੇ ਆ ਜਾਂਦੀ। ਸ਼ਾਮ ਨੂੰ ਚਾਰ ਵਜੇ ਹੀ ਹਨੇਰਾ ਹੋ ਜਾਂਦਾ ਸੀ। ਰਾਤਾਂ ਲੰਮੀਆਂ ਸਨ। ਨਾਲੇ ਇੱਥੇ ਕਿਹੜਾ ਤਿੜਕੇ ਨੂੰ ਤੜਕੇ ਨੂੰ ਪਾਠੀ ਲੱਗਦਾ ਸੀ। ਮੈਨੂੰ ਪਿੰਡੋਂ ਅਮਰੀਕਾ ਆਏ ਨੂੰ ਅਜੇ ਕੁ ਮਹੀਨਾ ਕੁ ਹੋਇਆ ਸੀ। ਮਿੱਤਰ ਭਾਈਚਾਰਾ ਜ਼ਿਆਦਾ ਠੰਡ ਇੰਡੀਆ ਹੋਣ ਕਰਕੇ ਚਿੱਠੀ ਪੱਤਰ ਥਾਣੀਂ ਹੀ ਤਾਰਾਂ ਜੁੜਦੀਆਂ। ਉਦੋਂ ਟੈਲੀਫੋਨ ਦੀ ਕਾਲ ਦਾ ਭਾਅ ਵੀ ਰਤਾ ਕੁ ਮਹਿੰਗਾ ਹੁੰਦਾ ਸੀ। ਨਾਲੇ ਪਿੱਛੇ ਵੀ ਕਿਹੜਾ ਘੰਟੀ ਸਿੱਧੀ ਘਰ ਜਾਂਦੀ ਸੀ। ਰਾਤ ਸਾਢੇ ਕੁ ਅੱਠ ਵਜੇ ਦਾ ਸਮਾਂ ਹੋਵੇਗਾ। ਬਰਫ਼ ਹਟਾਉਣ ਵਾਲੇ ਟਰੱਕਾਂ ਤੋਂ ਇਲਾਵਾ ਕੋਈ ਟਾਵੀਂ-ਟਾਵੀਂ ਗੱਡੀ ਹੀ ਲੰਘਦੀ ਸੀ।
ਸੀ ਐਨ ਐਨ ਵੀ ਮੁੜ ਘਿਰ ਉਹੀ ਖ਼ਬਰਾਂ ਘੁਮਾਈ ਜਾਂਦੀ ਸੀ। ਮੈਂ ਟੀਵੀ ਬੰਦ ਕਰਕੇ ਲਾਇਬ੍ਰੇਰੀ 'ਚੋਂ ਅੱਜ ਹੀ ਲਿਆਂਦੀ ਕਿਤਾਬ ਪੜ੍ਹਨ ਲੱਗਾ। ਮੁੱਖ ਬੰਦ 'ਚ ਖ਼ੌਰੇ ਐਸਾ ਕੀ ਲਿਖਿਆ ਸੀ ਕਿ ਅਚਾਨਕ ਮੇਰਾ ਦਿਲ ਕਿ ਆਪਣੀ ਨਾਨੀ ਨੂੰ ਖ਼ਤ ਲਿਖਾਂ। ਟੱਬਰ 'ਚ ਸਾਰੇ ਜਾਣੇ ਉਹਨੂੰ ਬੀਬੀ ਕਹਿ ਕੇ ਬੁਲਾਉਂਦੇ ਸਨ। ਮੇਰੇ ਨਾਨੀ ਜੀ ਕਈ ਵਰ੍ਹੇ ਆਜ਼ਾਦੀ ਦੀ ਲੜਾਈ ਵੇਲੇ ਲਾਹੌਰ ਜੇਲ੍ਹ 'ਚ ਬਿਮਾਰ ਰਹੇ ਅਤੇ ਮੁਲਕ ਆਜ਼ਾਦ ਹੋਣ ਤੋਂ ਜਲਦੀ ਬਾਅਦ ਹੀ ਭਰ ਜਵਾਨੀ 'ਚ ਸਵਰਗਵਾਸ ਹੋ ਗਏ ਸਨ। ਬੀਬੀ ਨੇ ਟੱਬਰ ਨੂੰ ਅਥਾਹ ਮੁਸ਼ਕਲਾਂ ਨਾਲ ਪਾਲਿਆ। ਚੂਲਾ ਟੁੱਟਣ ਤੋਂ ਬਾਅਦ ਉਹਦਾ ਪਿੰਡ 'ਚ ਇਕੱਲੀ ਰਹਿਣਾ ਮੁਸ਼ਕਲ ਹੋ ਗਿਆ ਸੀ। ਉਹਦੀ ਨਿਗਾਹ ਵੀ ਲਗਭਗ ਖ਼ਤਮ ਹੋ ਚੁੱਕੀ ਸੀ। ਨਾ ਚਾਹੁੰਦਿਆਂ ਹੋਇਆਂ ਵੀ ਪਿੰਡ ਛੱਡ ਕੇ ਉਹ ਮੇਰੇ ਮਾਮਿਆਂ ਕੋਲ ਬੰਬੇ, ਮੁੰਬਈ ਨੂੰ ਬੰਬਾ ਹੀ ਕਹਿੰਦੀ ਹੁੰਦੀ ਸੀ, ਦੇ ਰੌਲੇ-ਰੱਪੇ 'ਚ ਰਹਿਣ ਲਈ ਮਜਬੂਰ ਹੋ ਗਈ ਸੀ। ਉਹਦੀ ਯਾਦਦਾਸ਼ਤ ਵੀ ਕਾਫ਼ੀ ਕਮਜ਼ੋਰ ਹੋ ਗਈ ਸੀ। ਮੈਂ ਬੀਬੀ ਨੂੰ ਵਿਦੇਸ਼ ਆਉਣ ਤੋਂ ਵੀ ਦੋ ਸਾਲ ਪਹਿਲਾਂ ਆਖ਼ਰੀ ਵਾਰ ਲੁਧਿਆਣੇ ਰੇਲਵੇ ਸਟੇਸ਼ਨ 'ਤੇ ਬੰਬੇ ਨੂੰ ਤੁਰਨ ਲੱਗੀ ਦਾਦਰ ਐਕਸਪ੍ਰੈਸ 'ਚ ਕਾਹਲੀ-ਕਾਹਲੀ ਮਿਲਿਆ ਸਾਂ। ਮੈਨੂੰ ਚਿੱਠੀਆਂ ਲਿਖਣ ਦਾ ਵਾਹਵਾ ਸ਼ੌਕ ਸੀ, ਪਰ ਬੀਬੀ ਨੂੰ ਖ਼ਤ ਲਿਖਣ ਲਈ ਅੱਜ ਮੈਂ ਪਹਿਲੀ ਵਾਰ ਪੈੱਨ ਚੁੱਕਿਆ ਸੀ। ਲਿਖਣ ਤਾਂ ਮੈਨੂੰ ਕਦੇ ਬੀਬੀ ਨੂੰ ਖ਼ਤ ਲਿਖਣ ਦਾ ਅਹਿਸਾਸ ਵੀ ਨਹੀਂ ਸੀ ਹੋਇਆ, ਪਰ ਅੱਜ ਇਹ ਖ਼ਤ ਮੇਰੀ ਕਲਮ ਦੇ ਵਹਾਅ ਤੋਂ ਵੀ ਕਿਤੇ ਤੇਜ਼ ਵਗ ਰਿਹਾ ਸੀ। ਆਪ ਮੁਹਾਰੇ ਉਮੜਦੇ ਲਫ਼ਜ਼ ਮੇਰੇ ਵੱਲ ਨਵ ਜੰਮੇ ਬਾਲ ਵਾਂਗ ਤੱਕ ਰਹੇ ਸਨ, ਜਿਵੇਂ ਮੈਂ ਉਹਨਾਂ ਦੀ ਨਾਨੀ ਹੋਵਾਂ। ਸਹਿਜੇ-ਸਹਿਜੇ ਚੇਤਿਆਂ 'ਚ ਪਰਤ ਰਹੇ ਸੁਰਾਂ ਤੇ ਧੁਨੀਆਂ 'ਚੋਂ ਸਿੰਮਦੀ ਅਨੁ ਅਨੁਭੂਤੀ ਨਾਲ ਮੇਰਾ ਨਿੱਕਾ ਜਿਹਾ ਕਮਰਾ ਹੋਰ ਵੀ ਨਿੱਘਾ ਹੋ ਗਿਆ ਸੀ। ਮੇਰੀ ਲਿਖਾਈ ਦਾ ਵੇਗ ਮੇਰੀਆਂ ਉਂਗਲਾਂ ਦੀ ਯੋਗਤਾ ਨੂੰ ਮਾਤ ਪਾ ਰਿਹਾ ਸੀ। ਵਾਕ ਬਣਤਰ ਨੇ ਬੀਬੀ ਸੰਗ ਬਿਤਾਏ ਪਲਾਂ ਨੂੰ ਮਿੰਟੋ-ਮਿੰਟੀ ਵੂਲ ਦੇ ਨਿੱਘੇ ਸਵੈਟਰ ਵਾਂਗ ਬੁਣ ਦਿੱਤਾ ਸੀ। ਇਸ ਵਿੱਚ ਬਚਪਨ ਦੇ ਨਿੱਕੇ ਬਿਰਤਾਂਤ, ਕੂੰਡੇ 'ਚ ਮਸਾਲਾ ਕੁੱਟ ਕੇ ਬਣਾਏ ਮਟਰਾਂ ਦੀ ਮਹਿਕ, ਪਿੰਨੀਆਂ ਦੇ ਗਜਰੇਲੇ ਦੀ ਮਿਠਾਸ ਅਤੇ ਬਿਰਧ ਬੀਬੀ ਵੱਲੋਂ ਰੋਕਦਿਆਂ-ਰੋਕਦਿਆਂ ਵੀ ਸਾਨੂੰ ਪਿੰਡ ਬੱਸ ਅੱਡੇ ਜਾ ਕੇ ਵਿਦਾ ਕਰਨਾ ਆਦਿ ਅਨੇਕਾਂ ਬਿੰਬਾਂ ਦੀ ਰੰਗ-ਬਰੰਗੀ ਤੇ ਵੈਰਾਗਮਈ ਤਸਵੀਰ ਸਾਜੀ ਹੋ ਰਹੀ ਸੀ। ਪੈੱਨ ਕਦੇ ਬੁਰਸ਼ ਬਣ ਕੇ ਬੀਬੀ ਦੀ ਰਸੋਈ ਦੇ ਓਟੇ 'ਤੇ ਬਣਾਈ ਚਿੜੀਆਂ ਤੇ ਉਤਰਨ ਉਤਾਰਨ ਦੀ ਨਕਲ ਕਰਦਾ ਅਤੇ ਕਦੇ ਕਰੋਸ਼ੀਆ ਬਣ ਕੇ ਯਾਦਾਂ ਦੇ ਕਸੀਦੇ ਉਣਦਾ। ਸਿਆਲੂ ਅੱਧੀ ਰਾਤ, ਗੱਲੀਂ ਪਈਆਂ, ਮਾਂ ਅਤੇ ਬੀਬੀ। ਮੇਰੇ ਬੋਲਣ ਤੋਂ ਪਹਿਲਾਂ ਬੀਬੀ ਨੇ ਬੁੱਝੀ ਖੁਸ਼ਖ਼ਬਰੀ, ਡੈਂਚਰ ਧੋਂਦੀ ਬੀਬੀ ਜਪ ਰਹੀ ਕੀਰਤਨ ਸੋਹਲਾ, ਪ੍ਰਾਹੁਣੇ ਬੱਸ ਚੜ੍ਹਾ ਘਰ ਨੂੰ ਮੁੜਦੀ ਬੀਬੀ, ਕੀਤੇ ਕਈ ਪੜਾਅ। ਬੀਬੀਆਂ ਦੀਆਂ ਬਾਤਾਂ ਚੇਤੇ ਕਰਦਿਆਂ ਮੈਂ ਕਈ ਵਾਰ ਜ਼ੋਰ-ਜ਼ੋਰ ਨਾਲ ਹੱਸਿਆ। ਯਾਦਾਂ ਦੀ ਇਸ ਸ਼ਾਂਤ ਝੀਲ 'ਚੋਂ ਬੱਦਲ ਹੁੰਦੇ-ਹੁੰਦੇ ਕੁਝ ਕੁ ਹੰਝੂ ਖ਼ਤ 'ਤੇ ਡਿੱਗ ਪਏ, ਪਰ ਮੋਹ ਭਿੱਜੇ ਕਾਗਜ਼ ਨੇ ਲਫ਼ਜ਼ਾਂ ਦੀ ਸ਼ਾਨ ਨੂੰ ਕਾਇਮ ਰੱਖਦਿਆਂ ਸਿਆਹੀ ਨੂੰ ਭੋਰਾ ਵੀ ਫੈਲਣ ਨਾ ਦਿੱਤਾ। ਇੱਕ ਵਾਰ ਖ਼ਤ ਪੂਰਾ ਹੋਇਆ ਤਾਂ ਪੜ੍ਹ ਕੇ ਵੱਡਾ ਉਬਾਲਾ ਆਇਆ। ਫਿਰ ਖ਼ਤ 'ਚ ਜਿੱਥੇ ਰਤਾ ਕੁ ਵੀ ਜਗ੍ਹਾ ਮਿਲੀ, ਉਸ 'ਚ ਇੱਕ ਹੋਰ ਖ਼ਤ ਲਿਖਿਆ। ਮੈਂ ਵਾਰ-ਵਾਰ ਪੜ੍ਹਦਾ ਅਤੇ ਵਾਰ-ਵਾਰ ਘਣੀ ਚਿੱਠੀ 'ਚ ਇਕੱਠੇ ਹੋ ਕੇ ਬੈਠੇ ਲਫ਼ਜ਼ ਹੋਰ ਇਕੱਠੇ ਹੋ ਜਾਂਦੇ ਅਤੇ ਮੋਹ ਭਰੀਆਂ ਸਤਰਾਂ ਹੋਰ ਸੁੰਗੜ ਜਾਂਦੀਆਂ, ਜਿਵੇਂ ਕਥਾ ਸੁਣਦੀ ਸੰਗਤ ਹਿਲਜੁਲ ਕਰਕੇ ਨਵੀਂ ਸੰਗਤ 'ਚ ਬੈਠਣ ਲਈ ਜਗ੍ਹਾ ਬਣਾਉਂਦੀ ਹੈ। ਮੈਂ ਦੋਹਰ ਤੇਹਰ ਪਾਉਂਦਾ ਪਾਉਂਦਾ ਇੱਕੋ ਚਿੱਠੀ 'ਚ ਖ਼ਤ 'ਤੇ ਖ਼ਤ ਲਿਖੀ ਜਾ ਰਿਹਾ ਸਾਂ। ਯਾਦ ਦਹਾਨੀ ਕਰਾਉਂਦੇ ਇਹਨਾਂ ਚੱਕਰਵਾਤਾਂ 'ਚ ਘੜੀ ਦੀ ਸੂਈ ਵੀ ਕਦੇ-ਕਦੇ ਤੇਜ਼ ਹੋ ਜਾਂਦੀ ਤਾਂ ਮੈਂ ਨਾਰਥ ਈਸਟਰਨ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਣ ਉਪਰੰਤ ਵਤਨ ਵਾਪਸੀ 'ਤੇ ਵਲਵਲਿਆਂ 'ਤੇ ਚੜ੍ਹ ਉਡਾਰੀਆਂ ਮਾਰਦਾ। ਘਰੜ-ਘਰੜ ਕਰਦਾ ਬਰਫ਼ ਹਟਾਉਂਦਾ ਟਰੱਕ ਫਿਰ ਪਰਤ ਆਉਂਦਾ। ਉਹਦੀ ਰੁੱਖੀ ਆਵਾਜ਼ ਸੁਣ ਕੇ ਘੜੀ ਦੀ ਸੂਈ ਔਖੇ ਸਾਹ ਭਰਨ ਲੱਗਦੀ ਤਾਂ ਮੈਂ ਅਤੀਤ ਦੇ ਬਿੰਬਾਂ 'ਚ ਖੁੱਭ ਜਾਂਦਾ। ਘਰ ਮੂਹਰਲੇ ਫੁੱਟਪਾਥ 'ਤੇ ਬਰਫ਼ 'ਚ ਧੌਣ ਤੀਕਰ ਧਸੇ ਅਤੇ ਕੱਲਮ-ਕੱਲੇ ਪੋਸਟ ਬਾਕਸ ਦਾ ਉਦਾਸ ਮੁਖੜਾ ਵੇਖ ਮੇਰਾ ਮੱਥਾ ਠਣਕਿਆ ਕਿ ਮੇਰੀ ਡਾਇਰੀ 'ਚ ਤਾਂ ਬੰਬੇ ਦਾ ਪਤਾ ਵੀ ਨਹੀਂ। ਮੇਰੇ ਮਾਤਾ-ਪਿਤਾ ਅਕਸਰ ਹਫ਼ਤੇ ਕੁ ਬਾਅਦ ਸ਼ਹਿਰ ਜਾ ਕੇ ਐਸਟੀਡੀ ਤੋਂ ਘੰਟੀ ਮਾਰਦੇ ਹੁੰਦੇ ਸਨ। ਅਸੀਂ ਵਾਪਸ ਕਾਲ ਕਰਕੇ ਹਫ਼ਤੇ ਜੋਗੀਆਂ ਗੱਲਾਂ ਕਰ ਲੈਂਦੇ। ਸੋਚਿਆ ਕਿ ਚਲੋ ਜਦੋਂ ਉਹਨਾਂ ਦਾ ਫੋਨ ਆਵੇਗਾ ਤਾਂ ਮੈਂ ਬੰਬੇ ਵਾਲਿਆਂ ਦਾ ਖ਼ਤ ਲੈ ਪਤਾ ਲੈ ਲਵਾਂਗਾ, ਪਰ ਅਜੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਫੋਨ ਆਇਆ ਸੀ। ਸੋ ਮੈਂ ਖ਼ਤ ਟਿਕਟਾਂ ਲਾ ਕੇ ਬੁੱਕ ਸੈਲਫ 'ਤੇ ਰੱਖ ਦਿੱਤਾ ਅਤੇ ਇਸ ਹਫ਼ਤੇ ਦੀ ਪੰਜਾਬੀ ਅਖਬਾਰ ਪੜ੍ਹਦਾ ਪੜ੍ਹਦਾ ਸੌਂ ਗਿਆ। ਅਜੇ ਸਾਢੇ ਕੁ ਬਾਰਾਂ ਹੀ ਹੋਏ ਸਨ ਕਿ ਇਸ ਤੋਂ ਅੱਗੇ ਦੋਸਤੋ ਕੱਲ੍ਹ ਨੂੰ ਤੁਹਾਡੇ ਲਈ ਪੇਸ਼ ਹੋਵੇਗਾ ਕਿ ਅਜੇ ਸਾਢੇ ਕੁ ਬਾਰਾਂ ਹੀ ਹੋਏ ਸਨ ਤੇ। ਅਗਰ ਇਸ ਸਾਹਿਤਕ ਚੈਨਲ ਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ। ਤਦ ਤੱਕ ਆਪਣੀ ਸਿਹਤ ਦਾ ਕੱਲ੍ਹ ਤੱਕ ਧਿਆਨ ਰੱਖਣਾ, ਸਦਾ ਖੁਸ਼ ਰਹਿਣਾ ਦੋਸਤੋ। ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ।
एहसान मेरे दिल पे तुम्हारा है दोस्तों, एहसान मेरे दिल पे।